ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਈ ਹੈ ਇੱਧਰ ਮੋਗੇ ਏਰੀਏ ਦੇ ਵਿੱਚੋਂ ਗੁੱਡੀ, 450 ਕਿੱਲਾ ਉਹਨਾਂ ਦਾ ਆਪਦਾ ਤੇ ਉਹਨਾਂ ਨੂੰ ਚਾਹੀਦਾ USA ਦਾ ਸਿਟੀਜ਼ਨ ਮੁੰਡਾ, ਜਿਹਦਾ ਉੱਥੇ ਆਪਦਾ ਘਰ-ਬਾਰ ਹੋਵੇ ਤੇ ਆਪਦਾ ਕੋਈ ਉੱਥੇ ਤਕੜਾ ਕੰਮ ਹੋਵੇ, ਤੇ ਇਦਾਂ ਦਾ ਮੁੰਡੇ ਦੀ ਮੰਗ ਹੈ ਜੀ। ਤੇ ਭੈਣ ਦੀ ਉਮਰ 93 ਦੀ ਬੋਰਨ ਹੈ, ਭੈਣ ਸੋਹਣੀ ਸੁਨੱਖੀ ਹੈ, ਠੀਕ ਹੈ ਜੀ। ਤੇ ਹਾਈਟ ਹੂਈਟ ਆਪਾਂ ਨਹੀਂ ਦੱਸਾਂਗੇ, ਆਪਾਂ ਭੇਜਾਂਗੇ ਤੁਹਾਨੂੰ ਡਾਟਾ। ਤੇ ਆਪਣੇ ਖਾਤਰ ਵਧੀਆ, ਇਹ ਭੈਣ ਖਾਤਰ ਤਕੜੇ ਘਰੋਂ ਮੁੰਡਾ ਤੇ ਜ਼ਮੀਨ ਘੱਟੋ ਘੱਟ 60-70 ਕਿੱਲੇ, 80 ਕਿੱਲੇ ਹੋਣ ਤਾਂ ਬਾਹਲਾ ਵਧੀਆ, ਜਾਂ ਫਿਰ ਉਧਰ ਅਮਰੀਕਾ ਦੇ ਵਿੱਚ ਜ਼ਮੀਨ ਲੈਤੀ ਹੋਵੇ। ਘੱਟੋ ਘੱਟ 4-5 ਕਰੋੜ ਰੁਪਈਆ ਕੁੜੀ ਦੇ ਵਿਆਹ ਦੇ ਉੱਤੇ ਲਾਉਣਾ ਹੈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਦੂਜੇ ਨੰਬਰ ਤੇ ਕਿਸੇ ਦਾ ਮਜ਼ਾਕ ਨਹੀਂ ਉਡਾਈਦਾ, ਜ਼ਮੀਨ ਸਭ ਕੋਲ ਹੀ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਸਰਕਾਰੀ ਟੀਚਰ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਹੈ 51 ਸਾਲ ਤੇ ਵਧੀਆ ਮੁੰਡਾ ਚਾਹੀਦਾ ਜੀ ਜੱਟਾਂ ਦਾ, 5-7 ਕਿੱਲੇ ਪੈਲੀ ਹੋਵੇ ਤੇ ਕੁੜੀ ਬਿਲਕੁਲ ਕੁਮਾਰੀ ਹੈ ਜੀ। ਤੇ ਬਸ ਐਂ ਲੇਟ ਹੋ ਗਈ ਵਿਆਹ ਤੋਂ ਥੋੜਾ ਜਿਹਾ ਭੈਣ, ਤੇ ਉਹਨਾਂ ਨੇ ਮੈਨੂੰ ਰਿਕੁਐਸਟ ਕਰੀ ਆ ਵੀ ਆਪਣੀ ਵੀਡੀਓ ਜ਼ਰੂਰ ਪਾਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤਾਂ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਕੈਨੇਡਾ ਦੀ PR ਕੁੜੀ ਤੇ ਭੈਣ ਉੱਥੇ ਸਬ ਇੰਸਪੈਕਟਰ ਹੈ ਜੀ। 20-25 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਤੇ ਭੈਣ ਹੈਗੀ 94 ਬੋਰਨ ਤੇ ਭੈਣ ਵਧੀਆ ਰਿਚ ਫੈਮਿਲੀ ਚੋਂ, ਤਕੜੀ ਫੈਮਿਲੀ ਚੋਂ ਤੇ ਮੁੰਡਾ ਵੀ ਵਧੀਆ ਫੈਮਿਲੀ ਚੋਂ ਹੀ ਚਾਹੀਦਾ। ਭੈਣ ਉੱਥੇ ਸਬ ਇੰਸਪੈਕਟਰ ਹੈ ਜੀ, ਵਧੀਆ ਜੌਬ ਕਰਦੀ ਹੈ ਤੇ ਆਪਾਂ ਨੂੰ ਮੁੰਡਾ ਵੀ ਵਧੀਆ ਘਰੋਂ ਚਾਹੀਦਾ, ਕੁੜੀ ਤੋਂ 2-4 ਸਾਲ ਬੜਾ ਹੀ ਹੋਵੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਮਿਸਤਰੀ ਰਾਮਗੜ੍ਹੀਆਂ ਦੀ ਕੁੜੀ, BSc nursing ਹੈ ਜੀ, 92 ਬੋਰਨ ਹੈ ਤੇ ਭੈਣ ਸੋਹਣੀ ਸੁਨੱਖੀ ਹੈ ਜੀ। ਤੇ ਆਪਾਂ ਨੂੰ ਕੈਨੇਡਾ ਦਾ PR ਮੁੰਡਾ ਚਾਹੀਦਾ ਭੈਣ ਲਈ ਤੇ ਭੈਣ ਦਾ ਏਰੀਆ ਮੋਗਾ ਹੈ ਤੇ ਆਪਾਂ ਨੂੰ ਇੱਧਰ ਨੇੜੇ ਤੇੜੇ ਮੁੰਡਾ ਮਿਲ ਜੇ ਤਾਂ ਬਾਹਲਾ ਵਧੀਆ। ਤੇ ਮੁੰਡਾ PR ਹੀ ਹੋਵੇ ਕੈਨੇਡਾ ਦਾ ਤੇ ਆਮ ਮੁੰਡਿਆਂ ਖਾਤਰ ਮਤਲਬ ਨਹੀਂ ਹੈਗੀ ਕੁੜੀ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਜੱਟਾਂ ਦੀ, ਇੱਧਰ ਕੋਟਕਪੂਰੇ ਏਰੀਏ ਦੇ ਵਿੱਚ। ਤੇ ਕੁੜੀ ਵਿਚਾਰੀ ਬਹੁਤ ਜ਼ਿਆਦਾ ਕਾਲੀ ਹੈ ਜੀ ਤੇ ਵਿਆਹ ਉਹਨਾਂ ਨੇ ਵਧੀਆ ਕਰਨਾ, ਘੱਟੋ ਘੱਟ 5-7, 10 ਲੱਖ ਤੱਕ ਉਹਨਾਂ ਨੇ ਵਿਆਹ ਤੇ ਲਾਉਣਾ ਹੈ। ਤੇ ਕੁੜੀ ਕਾਲੀ ਹੈ ਜੀ, ਥੋੜਾ ਜਿਹਾ ਭੈਣ ਦੇ ਅੱਖ 'ਚ ਵੀ ਨੁਕਸ ਹੈ। ਜੇ ਕੋਈ ਮੇਰਾ ਵੀਰ 5-6 ਕਿੱਲਿਆਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ, ਏਰੀਆ ਇੱਧਰਲਾ ਹੀ ਹੋਣਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ ਲਬਾਣੇ ਸਿੱਖਾਂ ਦਾ ਮੁੰਡਾ ਤੇ ਮੁੰਡਾ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ ਤੇ ਕਾਸਟ ਕੋਈ ਵੀ ਚੱਲੂਗੀ ਜੀ, ਰਮਦਾਸੀਏ ਤੇ ਰਮਦਾਸੀਏ ਤੇ ਮਜ਼੍ਹਬੀ ਸਿੰਘ ਛੱਡ ਕੇ ਕਾਸਟ ਕੋਈ ਵੀ ਹੋਵੇ ਜੀ ਚੱਲੂਗੀ। ਤੇ ਮੁੰਡੇ ਦੀ ਉਮਰ ਹੈਗੀ ਹੈ 30 ਸਾਲ ਤੇ ਕੁੜੀ ਘੱਟੋ ਘੱਟ BA ਹੋਵੇ ਜੀ, ਕਿਸੇ ਵੀ ਕਾਸਟ ਦੀ ਹੋਵੇ, ਦੋ ਕਾਸਟਾਂ ਤੋਂ ਬਿਨਾਂ ਕਿਸੇ ਵੀ ਕਾਸਟ 'ਚ ਵੀਡੀਓ ਨੂੰ। ਹਾਂਜੀ, ਸਤਿ ਸ੍ਰੀ ਅਕਾਲ। ਇੱਕ 45 ਕੁ ਸਾਲ ਦੀ ਲੇਡੀ ਹੋਰ ਆਈ ਹੈ ਜੀ ਆਪਣੇ ਕੋਲੇ। ਦੋ ਬੱਚੇ ਨੇ ਭੈਣ ਦੇ, ਦੋ ਹੀ ਬਾਹਰੇ ਨੇ ਤੇ ਆਪ ਭੈਣ ਕੋਲੇ 12 ਕਿੱਲੇ ਪੈਲੀ ਹੈ। ਤੇ ਜੇ ਕੋਈ ਮੇਰਾ ਵੀਰ ਬੋਦੀਆਂ ਵਾਲਾ, ਜਾਣੀ ਕਿ ਇੰਨੀ ਕੁ ਏਜ ਦੀ ਲੇਡੀ ਨਾਲ ਆਪਦਾ ਘਰ ਵਸਾਉਣਾ ਚਾਹੁੰਦਾ ਹੈ, ਤਾਂ ਮੇਰੇ ਇਹਦੇ ਵਿੱਚ ਆਈਡੀ ਦੇ ਵਿੱਚ ਕਮੈਂਟ ਕਰੋ ਜੀ, ਤੇ ਜਾਂ ਫਿਰ ਮੈਨੂੰ ਡਾਟਾ ਭੇਜੋ ਆਪਦਾ। ਤੇ 5-4 ਕਿੱਲੇ ਮੁੰਡੇ ਦੇ ਕੋਲੇ ਹੋਣ, ਘਰ ਜਮਾਈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ ਤੇ ਭੈਣ ਦਾ ਛਕਿਆ ਹੋਇਆ ਅੰਮ੍ਰਿਤ, ਤੇ ਆਪਾਂ ਨੂੰ ਮੁੰਡਾ ਵੀ ਅੰਮ੍ਰਿਤਧਾਰੀ ਚਾਹੀਦਾ ਹੈ ਤੇ ਮੁੰਡਾ ਰਮਦਾਸੀਆਂ ਸਿੱਖਾਂ ਦਾ ਹੀ ਹੋਵੇ। ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ। ਸਰਕਾਰੀ ਜੌਬ ਵਾਲਾ ਹੋਵੇ ਤਾਂ ਬਾਹਲਾ ਵਧੀਆ, ਵਿਆਹ ਵਧੀਆ ਕਰ ਦੇਣਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਦੀ ਉਮਰ ਹੈਗੀ ਹੈ 26 ਸਾਲ ਤੇ ਭੈਣ ਉਹਨਾਂ ਨੇ ਆਪਦੀ ਕਾਸਟ ਦੇ ਵਿੱਚ ਹੀ ਕਰਨਾ ਹੈ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਇੱਕ ਅੰਮ੍ਰਿਤਧਾਰੀ ਭੈਣ ਤੇ ਭੈਣ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਮ੍ਰਿਤਧਾਰੀ ਹੋਈ ਚਾਹੀਦਾ ਜੀ। ਭੈਣ ਦੀ ਉਮਰ ਹੈਗੀ ਹੈ 29 ਸਾਲ ਤੇ ਮੁੰਡਾ 1-2 ਸਾਲ ਬੜਾ ਹੋਵੇ। ਕੁਮਾਰੀ ਹੈ ਭੈਣ, ਵਿਆਹ ਵਧੀਆ ਕਰ ਦੇਣਗੇ। 5 ਤੋਂ 7 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ, ਸਿੰਪਲ ਵਿਆਹ ਕਰਨਗੇ, ਘਰੇ ਵਿਆਹ ਘਰੇ ਕਰਦੇ ਹੁੰਦੇ ਨੇ ਜਿਵੇਂ ਤੇ ਅੰਮ੍ਰਿਤ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ 34 ਸਾਲ ਦੀ ਕੁੜੀ ਆਧਰਮੀਆਂ ਦੀ ਤੇ ਭੈਣ ਵਕੀਲ ਹੈ ਜੀ, ਸਰਕਾਰੀ ਵਕੀਲ ਹੈ। ਆਪਾਂ ਨੂੰ ਮੁੰਡਾ ਸਰਕਾਰੀ ਮੁਲਾਜ਼ਮ ਹੀ ਚਾਹੀਦਾ ਜੀ ਤੇ ਮੁੰਡਾ ਆਧਰਮੀਆਂ ਦਾ ਹੀ ਚਾਹੀਦਾ, ਜਾਣੀ ਕਿ ਆਪਣੇ ਰਾਮਦਾਸੀਆਂ ਦਾ ਚਾਹੀਦਾ ਜੀ, ਰਮਦਾਸੀਆਂ ਦਾ ਮੁੰਡਾ ਚਾਹੀਦਾ ਹੈ। ਭੈਣ ਦਾ 91 ਦਾ ਜਨਮ ਹੈ ਜੀ, 33-34 ਸਾਲ ਉਮਰ ਬਣਦੀ ਹੈ ਭੈਣ ਦੀ, ਓਡੀ ਕੁ ਉਮਰ ਦਾ ਮੁੰਡਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਹਿਰਿਆਂ ਦਾ ਮੁੰਡਾ, ਉਮਰ ਹੈਗੀ ਹੈ 29 ਸਾਲ ਤੇ ਵੀਰ ਇੰਗਲੈਂਡ ਦੇ ਵਿੱਚ ਹੈ ਪੱਕਾ। ਤੇ ਆਪਾਂ ਨੂੰ ਚਾਹੀਦੀ ਹੈ ਜੀ ਮਹਿਰਿਆਂ ਦੀ ਗੁੱਡੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਤੇ ਆਪਾਂ ਨੂੰ ਮਹਿਰਿਆਂ ਦੀ ਗੁੱਡੀ ਹੀ ਚਾਹੀਦੀ ਹੈ। ਗੁੱਡੀ ਵੀਰ ਤੋਂ ਛੋਟੀ ਹੋਵੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਵੀਰ ਗੁਰਸਿੱਖ ਹੈ ਜੀ ਤੇ ਜੇ ਕੋਈ ਮੇਰੀ ਭੈਣ ਮਹਿਰਿਆਂ ਦੀ ਕੁੜੀ ਗੁਰਸਿੱਖ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ 5 ਕੁ ਕਿੱਲਿਆਂ 'ਚ ਮੁੰਡਾ, ਕੈਨੇਡਾ PR ਤੇ ਏਰੀਆ ਹੈਗਾ ਮਲੇਰਕੋਟਲਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਜੀ ਇੱਥੇ ਅਹਿਮਦਗੜ੍ਹ ਮੰਡੀ ਹੋਵੇ, ਮਲੇਰਕੋਟਲਾ ਹੋਵੇ, ਧੂਰੀ, ਸੰਗਰੂਰ ਤੇ ਇੱਧਰ ਨਾਭੇ ਕੰਨੀ। ਤੇ ਵੀਰ ਇੱਧਰ ਆਇਆ ਹੋਇਆ ਜੀ, ਆਪਾਂ ਨੂੰ ਗੁੱਡੀ ਚਾਹੀਦੀ ਹੈ। ਵੀਰ ਦੀ ਉਮਰ ਹੈਗੀ ਹੈ 30 ਸਾਲ, ਕੁੜੀ ਮੁੰਡੇ ਤੋਂ ਛੋਟੀ ਚਾਹੀਦੀ ਹੈ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਖੱਤਰੀਆਂ ਦੀ ਕੁੜੀ। ਹਾਂਜੀ, ਧਿਆਨ ਨਾਲ ਸੁਣ ਲਓ, ਖੱਤਰੀਆਂ ਦੀ ਕੁੜੀ ਆਈ ਹੈ, 27 ਸਾਲ ਉਮਰ ਹੈ ਭੈਣ ਦੀ। ਭੈਣ 12 ਪੜ੍ਹੀ ਹੋਈ ਹੈ ਜੀ। ਮੁੰਡਾ 12 ਕੁ ਹੀ ਪੜ੍ਹਿਆ ਹੋਵੇ, ਮੁੰਡਾ ਆਪਾਂ ਨੂੰ ਖੱਤਰੀਆਂ ਦਾ ਚਾਹੀਦਾ, ਗਰੀਬ ਘਰੋਂ ਆ ਭੈਣ। ਤੇ ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ, ਚੁੰਨੀ ਚੜ੍ਹਾਵਾ ਹੀ ਕਰਨਗੇ, ਦੇਣ ਲੈਣ ਨੂੰ ਉਹਨਾਂ ਕੋਲੇ ਕੁਛ ਨਹੀਂ ਹੈਗਾ ਤੇ ਉੱਦਾਂ ਵਧੀਆ ਪਰਿਵਾਰ ਚੋਂ ਆ, ਗਰੀਬ।
ਹਾਂਜੀ, ਸਤਿ ਸ੍ਰੀ ਅਕਾਲ। ਜਿਹੜੀ 6 ਫੁੱਟ ਦੀ ਗੁੱਡੀ ਦੀ ਮੈਂ ਵੀਡੀਓ ਪਾਈ ਹੈ ਜੀ, ਇਹ ਤੇ ਪੂਰਾ ਧਿਆਨ ਦਿਓ। ਤੇ ਦੇਖੋ, ਇਹਦੇ ਵਿੱਚ ਮੇਰਾ ਕੋਈ ਫਾਇਦਾ ਨਹੀਂ, ਉਹ ਆਪਣੀ ਜਿਵੇਂ ਵੀ ਚਾਹੇ ਗਰੀਬ ਘਰੋਂ ਆ ਕੁੜੀ, ਚਾਹੇ ਤਗੜੇ ਘਰੋਂ ਆ, ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਤੇ ਇਨਾਮ ਜ਼ਰੂਰ ਰੱਖਿਆ ਹੋਇਆ ਜੀ, ਪੂਰਾ ਲੱਖ ਰੁਪਈਆ। ਤੇ ਇਹਦਾ ਲਾਭ ਉਠਾਉਣ ਦੀ ਕੋਸ਼ਿਸ਼ ਕਰੋ, ਮੇਰੇ ਨਾਲ ਸੰਪਰਕ ਜ਼ਰੂਰ ਕਰਿਓ। ਇਹ ਗੱਲ ਨੂੰ ਇਗਨੋਰ ਨਾ ਮਾਰਿਓ। ਦੇਖੋ, ਚਲੋ ਕਿਸੇ ਦਾ ਭਲਾ ਹੋ ਜਾਊਗਾ। ਜੇ ਕਿਸੇ ਦੀ ਰਿਸ਼ਤੇਦਾਰੀ 'ਚ ਕੋਈ ਭੈਣ ਭਾਈ ਦੀ ਗੁੱਡੀ ਹੈਗੀ ਹੈ, ਬਿਨਾਂ ਤਾਗਾ ਲਾਏ ਤੋਂ ਮੇਰੇ ਨਾਲ ਗੱਲ ਨਾ ਕਰਿਓ, ਮਿਣ ਲਿਓ ਚੰਗੀ ਤਰ੍ਹਾਂ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਜੀ ਜੱਟਾਂ ਭਰਾਈਆਂ ਦੀ ਕੁੜੀ। ਜੱਟ ਭਰਿਆਈ ਹੁੰਦੇ ਨੇ ਜਿਹੜੇ, ਉਹਨਾਂ ਦੀ ਕੁੜੀ ਆਈ ਆ ਆਪਣੇ ਕੋਲੇ। ਤੇ ਭੈਣ ਕੈਨੇਡਾ ਦੇ ਵਿੱਚ PR ਹੈ ਤੇ ਲੱਗੇ ਹੋਏ ਪੈਸੇ ਜ਼ਰੂਰ ਲੈਣਗੇ ਜੀ। ਲੱਗੇ ਹੋਏ ਪੈਸੇ, ਜਿਹੜੇ ਕੁੜੀ ਤੇ ਖਰਚਾ ਆਇਆ ਹੋਇਆ ਸਾਰਾ ਲੈਣਗੇ। ਘੱਟੋ ਘੱਟ ਉਹਨਾਂ ਦੀ ਡਿਮਾਂਡ ਹੈਗੀ 25 ਤੋਂ 30 ਲੱਖ ਰੁਪਏ ਦੀ। ਤੇ ਜਿਹੜਾ ਜਿਹੜਾ ਉਹਨਾਂ ਦੀ ਡਿਮਾਂਡ ਪੂਰੀ ਕਰ ਸਕੂਗਾ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਵੀਡੀਓ ਨੂੰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੰਗਲੈਂਡ ਦੀ PR ਕੁੜੀ ਜੀ ਤੇ ਮਜ਼੍ਹਬੀ ਸਿੰਘਾਂ ਦੀ ਗੁੱਡੀ ਹੈ ਜੀ। ਉਮਰ ਹੈਗੀ ਹੈ 32 ਸਾਲ ਤੇ ਆਪਾਂ ਨੂੰ ਮੁੰਡਾ ਵੀ ਮਜ਼੍ਹਬੀ ਸਿੰਘਾਂ ਦਾ ਚਾਹੀਦਾ ਜੀ। ਇੰਟਰਕਾਸਟ ਭੈਣ ਹੁਣਾਂ ਨੇ ਨਹੀਂ ਕਰਨਾ ਤੇ ਕੁੜੀ ਬਿਲਕੁਲ ਕੁਮਾਰੀ ਹੈ ਜੀ। ਤੇ ਆਪਾਂ ਨੂੰ ਮੁੰਡਾ ਚਾਹੀਦਾ ਵਧੀਆ ਤਕੜੇ ਘਰੋਂ, ਭੈਣ ਬਹੁਤ ਰਿਚ ਫੈਮਿਲੀ ਚੋਂ ਹੈ ਤੇ ਆਪਾਂ ਨੂੰ ਉਹਨਾਂ ਦੀ ਬਰਾਬਰੀ ਦੇ ਬੰਦੇ ਚਾਹੀਦੇ ਨੇ ਜੀ। ਭੈਣ ਇੰਗਲੈਂਡ ਦੇ ਵਿੱਚ ਪੱਕੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਗੁੱਡੀ ਤੇ ਭੈਣ ਦੇ ਆਏ ਹੋਏ ਨੇ ਬੈਂਡ ਤੇ ਮੁੰਡਾ ਚਾਹੀਦਾ ਆਪਾਂ ਨੂੰ ਪੈਸੇ ਲਾਉਣ ਵਾਲਾ ਤੇ ਅੱਧੇ ਪੈਸੇ ਲਾਉਣ ਵਾਲਾ ਹੀ ਚਾਹੀਦਾ, ਅੱਧੇ ਪੈਸੇ ਉਹਨਾਂ ਨੇ ਆਪ ਹੀ ਲਾ ਲੈਣੇ ਨੇ। ਜੇ ਕੋਈ ਇਹੋ ਜਿਹਾ ਮੁੰਡਾ ਹੈਗਾ, ਭੈਣ ਦੀ ਉਮਰ ਸਾਰੀ 23 ਸਾਲ ਹੈ ਤੇ ਮੁੰਡਾ 26-27 ਸਾਲ ਦਾ ਹੋਵੇ ਚੱਲ ਜੂਗਾ, ਹੋਵੇ ਮਜ਼੍ਹਬੀਆਂ ਦਾ ਹੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ। ਤਾਂ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ 96 ਬੋਰਨ ਤੇ ਆਪਾਂ ਨੂੰ ਚਾਹੀਦਾ ਜੱਟਾਂ ਦਾ ਮੁੰਡਾ 10-12 ਕਿੱਲਿਆਂ ਦੇ ਵਿੱਚ ਇੱਧਰਲਾ ਹੀ। ਤੇ ਜੇ ਆਪਣੇ ਕੋਲੇ ਕਿਸੇ ਕੋਲੇ 10-12 ਕਿੱਲਿਆਂ ਦੇ ਵਿੱਚ ਮੁੰਡਾ ਹੈਗਾ, 20 ਤੋਂ 25 ਲੱਖ ਰੁਪਈਆ ਭੈਣ ਹੋਰੀ ਵਿਆਹ ਤੇ ਲਾ ਦੇਣਗੇ। ਤੇ ਮੁੰਡਾ ਆਪਾਂ ਨੂੰ ਇੱਧਰਲਾ ਹੀ ਚਾਹੀਦਾ ਹੈ ਤੇ ਮੁੰਡਾ ਜੱਟਾਂ ਦਾ ਹੀ ਹੋਵੇ ਜੀ, ਕੁੜੀ ਤੋਂ 1-2 ਸਾਲ ਵੱਡਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੈਨੇਡਾ ਦੀ PR ਕੁੜੀ ਆਈ ਹੈ ਇੱਧਰ ਬਰਨਾਲੇ ਏਰੀਏ ਤੋਂ ਆਪਾਂ ਨੂੰ 20 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਹੈ, 15, 18, 20, ਯਾਨੀ 15 ਤੋਂ ਘੱਟ ਹੋਵੇ ਨਾ, 20 ਹੋਵੇ ਤਾਂ ਬਾਹਲਾ ਹੀ ਵਧੀਆ ਹੈ। ਆਪਾਂ ਭਾਲਦੇ ਹਾਂ ਸਿੱਧਾ ਕੇਸ, ਕੁੜੀ ਕੈਨੇਡਾ ਦੀ ਪੀਆਰ ਆ, ਵਿਆਹ ਇਹਨਾਂ ਨੇ ਵਧੀਆ ਕਰਨਾ, ਆਪਦੇ ਕੋਲੇ 25 ਕਿੱਲੇ ਜ਼ਮੀਨ ਆ ਇਹਨਾਂ ਕੋਲੇ, ਤੇ ਕੋਈ ਕੁੜੀ ਦੀ ਮੰਗ ਡਿਮਾਂਡ ਨਹੀਂ, ਵਿਆਹ ਪੂਰਾ ਟੌਪ ਦਾ ਕਰਨਗੇ ਤੇ 20 ਕਿੱਲਿਆਂ ਵਾਲਾ ਮੁੰਡਾ ਚਾਹੀਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਸਰੀ ਕੈਨੇਡਾ ਦੇ ਵਿੱਚੋਂ ਕੁੜੀ ਆਈ ਹੈ ਜੀ। ਭੈਣ ਦੀ ਉਮਰ ਹੈਗੀ ਆ 29 ਸਾਲ, 2 ਸਾਲ ਦੀ ਲਵੇ ਗੁੱਡੀ ਹੈ। ਭੈਣ ਵਿਧਵਾ ਹੋਈ ਹੋਈ ਹੈ ਜੀ, ਕੈਨੇਡਾ ਦੀ ਪੀਆਰ ਹੈ। ਮੁੰਡਾ ਚਾਹੀਦਾ 7-8 ਕਿੱਲਿਆਂ ਦੇ ਵਿੱਚ, ਉਹ ਵੀ ਆਪਾਂ ਨੂੰ ਸਿੱਧਾ ਮਿਲ ਜਾਵੇ ਤਾਂ ਬਾਹਲਾ ਵਧੀਆ। ਤੇ ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਜੇ ਕੋਈ ਭੈਣ ਨੂੰ ਸਮੇਤ ਕੁੜੀ ਅਪਣਾਉਣਾ ਚਾਹੁੰਦਾ। ਭੈਣ ਕੈਨੇਡਾ ਦੀ ਪੀਆਰ ਹੈ, ਭੈਣ ਇੱਧਰ ਆਈ ਹੋਈ ਹੈ, ਤਾਂ ਆਪਾਂ ਮੀਟਿੰਗ ਕਰਾ ਦਾਂਗੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੱਡੀ। ਭੈਣ ਦਾ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ ਜੀ। ਤੇ ਭੈਣ ਦੀ ਉਮਰ ਹੈਗੀ ਹੈ 37 ਸਾਲ, ਭੈਣ ਹੈਗੀ ਹੈ ਬਿਲਕੁਲ ਕੁਮਾਰੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ। ਭੈਣ ਦਾ weight ਹੈਗਾ 1 ਕੁਇੰਟਲ 7-8 ਕਿਲੋ weight ਹੈ ਭੈਣ ਦਾ। ਤੇ ਜੇ ਕੋਈ ਮੁੰਡਾ ਹੈਗਾ ਜੱਟਾਂ ਦਾ 5-7 ਕਿੱਲਿਆਂ ਦੇ ਵਿੱਚ, ਤੇ ਵਿਆਹ ਵਧੀਆ ਕਰ ਦੇਣਗੇ ਜੀ, 15 ਤੋਂ 20 ਲੱਖ ਰੁਪਈਆ ਵਿਆਹ ਤੇ ਲਾ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਜ਼੍ਹਬੀ ਸਿੰਘਾਂ ਦਾ ਮੁੰਡਾ, ਜੇਈ ਹੈ ਜੀ ਬਿਜਲੀ ਮਹਿਕਮੇ ਦੇ ਵਿੱਚ, 91 ਦਾ ਜਨਮ ਹੈ ਵੀਰ ਦਾ, 35,500 ਰੁਪਈਆ ਤਨਖਾਹ ਹੈ ਵੀਰ ਦੀ। ਤੇ ਆਪਾਂ ਨੂੰ ਕੁੜੀ ਮਜ਼੍ਹਬੀ ਸਿੰਘਾਂ ਦੀ, ਮਤਲਬ ਕੋਈ ਜੌਬ ਕਰਦੀ ਹੋਵੇ ਕੁੜੀ, ਪ੍ਰਾਈਵੇਟ ਹੋਵੇ ਚਾਹੇ ਸਰਕਾਰੂ ਹੋਵੇ, ਬਸ ਵਧੀਆ ਘਰੋਂ ਜੌਬ ਕਰਦੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ, ਥੋੜ੍ਹੀ ਜਿਹੀ ਤੁਹਾਨੂੰ ਆਦਤ ਆ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। 10 ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ 26-27 ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, 30 ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ 10 ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, 10 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਗੁੱਡੀ ਤੇ ਗੁੱਡੀ ਦੀ ਉਮਰ ਹੈਗੀ ਹੈ 37 ਸਾਲ, ਕੈਨੇਡਾ ਦੀ ਪੀਆਰ ਹੈ ਜੀ, 5-6 ਸਾਲ ਦੀ ਲਵੇ ਕੁੜੀ ਹੈ। ਤੇ ਭੈਣ ਨੂੰ ਇੱਧਰਲਾ ਮੁੰਡਾ ਹੀ ਚਾਹੀਦਾ 10-12 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਕਮੈਂਟਾਂ ਦੇ ਵਿੱਚ ਹੀ ਮੈਨੂੰ ਆਪਦੀ ਰਾਏ ਦੇ ਦਿਆ ਕਰੋ ਜੀ, ਮੈਂ ਫੋਨ ਜ਼ਰੂਰ ਲਾਉਂਗੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੋਈ ਹੈ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ। ਮੁੰਡਾ ਵੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦਾ ਹੀ ਚਾਹੀਦਾ ਤੇ ਕੁੜੀ ਦੀ ਉਮਰ ਹੈਗੀ ਹੈ 22 ਸਾਲ ਤੇ ਭੈਣ ਦੀ ਵਧੀਆ ਪੜ੍ਹਾਈ ਕਰੀ ਹੋਈ ਹੈ ਤੇ ਬੀਏ ਕਰੀ ਹੋਈ ਹੈ, ਮੈਨੂੰ ਲੱਗਦਾ ਬਾਕੀ ਡਾਟੇ 'ਚ ਪਤਾ ਲੱਗੂ ਦੇਖ ਕੇ। ਬੀਏ ਕਰੀ ਹੋਈ ਹੈ। ਮੁੰਡਾ ਵੀ ਜ਼ਿਆਦਾ ਪੜ੍ਹਿਆ ਹੋਇਆ ਚਾਹੀਦਾ ਜੀ। ਮੁੰਡਾ ਚਾਹੇ ਫੌਜੀ ਹੋਵੇ ਜਾਂ ਮਾਸਟਰ, ਕੋਈ ਵੀ ਮੁਲਾਜ਼ਮ ਲੱਗਿਆ ਹੋਵੇ, ਭੈਣ ਹੋਣੀ ਰਿਸ਼ਤਾ ਕਰ ਦੇਣ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ, 92 ਬੋਰਨ ਹੈ ਭੈਣ ਤੇ ਕੁੜੀ ਹੈਗੀ ਹੈ ਫੌਜੀ ਤੇ ਆਪਾਂ ਨੂੰ ਮੁੰਡਾ ਵੀ ਫੌਜੀ ਹੀ ਚਾਹੀਦਾ। ਜਾਂ ਤਾਂ ਕੋਈ ਮੁੰਡਾ ਮੁਲਾਜ਼ਮ ਲੱਗਿਆ ਹੋਵੇ ਜਾਂ ਮੁੰਡਾ ਫੌਜੀ ਹੀ ਹੋਵੇ ਤੇ ਮੁੰਡਾ ਕੁੜੀ ਨਾਲੋਂ 1-2 ਸਾਲ ਵੱਡਾ ਹੋਵੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ, 94 ਬੋਰਨ ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, ਬੀਏ ਐਮਏ ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ ਬੀਏ ਤਾਂ ਹੋਵੇ ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ ਤੇ ਆਪਾਂ ਨੂੰ 10 ਕਿੱਲੇ 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ।